ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ, ਅੱਡਾ ammonangal, Batala ਰੋਡ, ਜ਼ਿਲ੍ਹਾ ਗੁਰਦਾਸਪੁਰ ਤੋਂ ਤੁਹਾਡੇ ਵਾਸਤੇ ਲੈ ਕੇ ਹਾਜ਼ਰ ਹਾਂ ਕੈਮਰਿਕ ਕਾਟਨ ਦੇ ਸੌਫਟ ਸੌਫਟ ਠੰਡੇ ਠੰਡੇ ਸੂਟ। ਠੀਕ ਹੈ ਜੀ, ਇਹਨਾਂ ਨੂੰ ਦੇਖਣ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਆਪਾਂ ਲੈ ਕੇ ਆ ਰਹੇ ਹਾਂ ਤੁਹਾਡੇ ਵਾਸਤੇ ਇੱਕ ਸੂਟ ਦਾ ਗਿਫਟ। ਗਿਫਟ ਮਿਲੇਗਾ ਜੀ ਉਹਨਾਂ ਨੂੰ ਜਿਹੜੇ ਸਾਡੀ ਵੀਡੀਓ ਨੂੰ ਸ਼ੇਅਰ ਕਰਨਗੇ, ਆਪਣੇ ਸਟੇਟਸ ਤੇ ਲਗਾਉਣਗੇ ਤੇ ਉਹਦਾ ਸਕਰੀਨਸ਼ਾਟ ਸਾਨੂੰ ਸੈਂਡ ਕਰਨਗੇ। ਠੀਕ ਹੈ ਜੀ, ਮਹੀਨੇ ਦੇ ਲਾਸਟ ਤੇ ਆਪਾਂ ਕੱਢਾਂਗੇ ਪ੍ਰਾਈਜ਼, ਦੇਖਦੇ ਹਾਂ ਕਿਹਨੂੰ ਮਿਲਦਾ ਹੈ। ਇੱਕ ਲੱਕੀ ਵਿਨਰ ਨੂੰ ਪ੍ਰਾਈਜ਼ ਮਿਲੇਗਾ। ਠੀਕ ਹੈ ਜੀ, ਵੀਡੀਓ ਦੀ ਟਾਈਮਿੰਗ ਹੋਏਗੀ ਰਾਤ ਅੱਠ ਵਜੇ, ਠੀਕ ਹੈ, ਔਰ ਸਵੇਰੇ ਦਸ ਵਜੇ, ਤੇ ਪੇਮੈਂਟ ਦਾ ਮੋਡ ਆਨਲਾਈਨ ਹੋਏਗਾ। ਠੀਕ ਹੈ, ਤੇ ਚਲੋ ਦੇਖਦੇ ਹਾਂ ਅੱਜ ਦੇ ਸੂਟ। ਬਹੁਤ ਪਿਆਰੇ ਡਿਜ਼ਾਈਨ ਨੇ, ਕੁਝ ਨਵੇਂ ਡਿਜ਼ਾਈਨ ਆਏ ਨੇ, ਕੁਝ ਆਪਾਂ ਰੀਸਟਾਕ ਕੀਤੇ ਨੇ, ਤੇ ਚਲੋ ਦੇਖਦੇ ਹਾਂ। ਪੰਜ ਮੀਟਰ ਸੂਟ ਦੀ ਕੱਟ ਹੋਏਗੀ, ਆਲ ਓਵਰ ਸੂਟ ਹੋਏਗਾ, ਪਿਓਰ ਕੈਮਰਿਕ ਕਾਟਨ ਦਾ ਸੂਟ ਹੋਏਗਾ, ਆਲ ਓਵਰ ਸੂਟ। ਠੀਕ ਹੈ, ਪ੍ਰਾਈਸ ਲੱਗੇਗਾ ਜੀ ਪੰਜ ਸੌ ਰੁਪਇਆ। ਪੰਜ ਸੌ ਰੁਪਏ ਚ ਸੂਟ ਤੁਹਾਡੇ ਘਰ ਪਹੁੰਚ ਜਾਏਗਾ। ਆਲ ਇੰਡੀਆ ਜਿੱਥੇ ਮਰਜ਼ੀ ਮੰਗਾ ਸਕਦੇ ਹੋ, ਚਾਹੇ ਪੰਜਾਬ 'ਚ ਮੰਗਾਓ, ਚਾਹੇ ਹਰਿਆਣਾ ਮੰਗਾਓ, ਦਿੱਲੀ ਮੰਗਾਓ, ਰਾਜਸਥਾਨ ਮੰਗਾਓ, ਜਿੱਥੇ ਮਰਜ਼ੀ ਮੰਗਾਓ। ਠੀਕ ਹੈ ਜੀ, ਸੂਟ ਮਿਲੇਗਾ ਜੀ ਸਿਰਫ ਤੇ ਸਿਰਫ ਪੰਜ ਸੌ ਰੁਪਏ ਦਾ। ਠੀਕ ਹੈ ਜੀ, ਹੈਲੋ, ਕਲਰ ਬਹੁਤ ਪਿਆਰਾ ਮਾਰਬਲ ਪ੍ਰਿੰਟ ਆ ਗਿਆ ਜੀ। ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ ਚਾਰ ਪੰਜ ਕਲਰ ਮਿਲ ਜਾਣਗੇ। ਕਲਰ ਮੈਂ ਸ਼ੋਅ ਕਰਾ ਦਿੰਨੀ ਆ। ਲਓ ਜੀ, ਪਿੰਕ ਕਲਰ ਮਿਲ ਜਾਏਗਾ, ਪ੍ਰਿੰਟ ਬਹੁਤ ਪਿਆਰਾ ਜਿਹਾ ਪ੍ਰਿੰਟ ਆਏਗਾ, ਕੱਪੜਾ ਆਏਗਾ ਕੂਲ ਕੂਲ ਠੰਡਾ ਠੰਡਾ। ਤੇ ਸਟਾਕ ਆਪਣੇ ਕੋਲ ਤੁਹਾਨੂੰ ਪਤਾ ਹੈ ਜਲਦੀ ਜਲਦੀ ਨਿਕਲ ਜਾਂਦਾ, ਇਸ ਕਰਕੇ ਨਾਲ ਦੀ ਨਾਲ ਬੁਕਿੰਗ ਕਰਾ ਕੇ ਪੇਮੈਂਟ ਕਰ ਦਿਆ ਕਰੋ। ਸੂਟ ਕਿਸੇ ਦਾ ਵੀ ਹੋਲਡ ਤੇ ਨਹੀਂ ਰੱਖਿਆ ਜਾਏਗਾ। ਗ੍ਰੀਨ ਮਹਿੰਦੀ ਕਲਰ, ਠੀਕ ਹੈ ਜੀ, ਮਹਿੰਦੀ ਗ੍ਰੀਨ ਕਲਰ ਔਰ ਬਲੈਕ ਤੇ ਪਿੰਕ ਕਲਰ। ਵੇਖੋ ਜੀ, ਇਹ ਕਲਰ ਸਭ ਤੋਂ ਜ਼ਿਆਦਾ ਸੋਹਣਾ ਹੈ, ਬਹੁਤ ਪਿਆਰਾ ਜਿਹਾ ਕਲਰ ਹੈ। ਕੈਮਰਿਕ ਕਾਟਨ ਯਾਨੀ ਕਿ ਪਿਓਰ ਕਾਟਨ ਦਾ ਸੂਟ, ਪੰਜ ਸੌ ਰੁਪਇਆ ਪ੍ਰਾਈਸ ਲੱਗੇਗਾ। ਨੈਕਸਟ ਆ ਗਿਆ ਫਿਰੋਜ਼ੀ ਤੇ ਨੇਵੀ ਬਲੂ। ਠੀਕ ਹੈ, ਪੰਜ ਕਲਰ ਅਵੇਲੇਬਲ ਨੇ, ਬਹੁਤ ਸੋਹਣੇ ਕਲਰ ਨੇ ਸਾਰੇ ਦੇ ਸਾਰੇ, ਪੰਜ ਦੇ ਪੰਜ ਹੀ। ਸੂਟ ਬਹੁਤ ਪਿਆਰੇ ਨੇ, ਫਟਾਫਟ ਆਰਡਰ ਕਰਦੇ ਜਾਓ Ravinder fabric ਤੇ। ਨੈਕਸਟ ਡਿਜ਼ਾਈਨਿੰਗ ਆ ਗਈ ਆਪਣੇ ਕੋਲ ਇਹ ਵਾਲੀ ਜੀ। ਇਹ ਡਿਜ਼ਾਈਨ ਪਿਛਲੀ ਵਾਰੀ ਵੀ ਆਪਾਂ ਲੈ ਕੇ ਆਏ ਸੀ, ਬਹੁਤ ਵਧੀਆ ਸੇਲ ਹੋਇਆ ਸੀ। ਐ ਲਓ ਜੀ, ਠੀਕ ਹੈ, ਪ੍ਰਿੰਟ ਚੈੱਕ ਕਰੋ ਤੁਸੀਂ ਨਾ, ਇਹਨਾਂ ਦੇ ਟੌਪ ਕੁੜਤੇ ਵਗੈਰਾ ਬਣਾ ਸਕਦੇ ਹੋ, ਬਹੁਤ ਸੋਹਣੇ ਲੱਗਣਗੇ। ਡਿਜ਼ਾਈਨਿੰਗ ਚੈੱਕ ਕਰੋ ਕਿੰਨੀ ਪਿਆਰੀ, ਰਾਜਸਥਾਨੀ ਗੁਜਰੀਆਂ, ਠੀਕ ਹੈ, ਜਾਂ ਲੇਡੀਜ਼ ਹਨਾ ਕੁਛ ਡਾਂਸਿੰਗ ਵਗੈਰਾ ਸਿੰਗਿੰਗ ਕਰ ਰਹੀਆਂ ਨੇ, ਇਸ ਤਰ੍ਹਾਂ ਬਹੁਤ ਸੋਹਣਾ ਪ੍ਰਿੰਟ ਹੈ ਸੂਟ ਦਾ। ਬਲੈਕ ਆ ਗਿਆ ਜੀ, ਜੈਡ ਜੈਡ ਬਲੈਕ ਕਲਰ ਆ ਗਿਆ, ਬਹੁਤ ਪਿਆਰਾ ਜਿਹਾ ਕੈਮਰਿਕ ਕਾਟਨ ਦਾ ਸੂਟ ਪੰਜ ਸੌ ਰੁਪਏ ਦਾ। ਲਓ ਜੀ, ਅਗਲਾ ਕਲਰ ਤੁਹਾਨੂੰ ਦਿਖਾ ਦਿੰਨੇ ਆ, ਯੈਲੋ ਕਲਰ, ਡਿਜ਼ਾਈਨਿੰਗ 'ਚ ਥੋੜਾ ਜਿਹਾ ਡਿਫਰੈਂਟ ਆਏਗਾ। ਹੈਲੋ, ਨੈਕਸਟ ਆ ਗਿਆ ਜੀ ਕਲਰ ਆਪਣਾ ਮੋਰਪੰਖੀਆ ਕਲਰ, ਠੀਕ ਹੈ। ਨੈਕਸਟ ਆ ਗਿਆ ਜੀ ਰੈੱਡ ਕਲਰ।
ਪਿਓਰ ਰੈੱਡ ਕਲਰ ਆ ਗਿਆ, ਇਹਦੇ ਉੱਪਰ ਆ ਗਿਆ ਹਾਈਲਾਈਟ ਮੋਰਪੰਖੀਆ ਕਲਰ। ਫਿਰ ਆ ਗਿਆ ਜੀ ਆਪਣੇ ਕੋਲ ਯੈਲੋ ਕਲਰ, ਠੀਕ ਹੈ। ਬਹੁਤ ਸੋਹਣਾ ਪ੍ਰਿੰਟ ਆ, ਯੂਨੀਕ ਜਿਹਾ ਕਨਸੈਪਟ ਆ, ਫਟਾਫਟ ਆਰਡਰ ਕਰਦੇ ਜਾਓ। ਲਓ ਜੀ, ਅਗਲੇ ਕਲਰ ਬਹੁਤ ਪਿਆਰੇ ਬਲੈਕ ਚ ਆ ਜਾਣਗੇ, ਸਾਰੇ ਬਲੈਕ ਪ੍ਰਿੰਟ ਆਣਗੇ, ਚਾਰ ਰੰਗ ਆਣਗੇ, ਚਾਰ ਪ੍ਰਿੰਟ ਆਣਗੇ। ਚਾਰ ਰੰਗ ਨਹੀਂ, ਮਤਲਬ ਇੱਕੋ ਰੰਗ ਆਏਗਾ, ਚਾਰ ਪ੍ਰਿੰਟ ਆਣਗੇ। ਬਲੈਕ ਕਲਰ, ਠੀਕ ਹੈ। ਲੀਫ ਪ੍ਰਿੰਟ ਆ ਗਿਆ, ਬਹੁਤ ਸੋਹਣਾ, ਕਲਰ ਵੀ ਬਹੁਤ ਸੋਹਣਾ ਹੈ, ਪਿਓਰ ਬਲੈਕ ਆਏਗਾ। ਹਲੋ ਜੀ, ਪੰਜ ਪੰਜ ਮੀਟਰ ਦੀ ਕੱਟ ਆਏਗੀ ਸੂਟਾਂ ਦੀ। ਹਲੋ ਜੀ, ਅਗਲਾ ਪ੍ਰਿੰਟ ਆ ਗਿਆ ਇਹ ਵਾਲਾ, ਠੀਕ ਹੈ ਜੀ। ਹਲੋ, ਸਟਾਕ ਆਪਣਾ ਨਿਕਲ ਜਾਂਦਾ ਹੈ ਫਟਾਫਟ, ਦੋ ਤਿੰਨ ਘੰਟੇ ਦੇ ਵਿੱਚ ਸਟਾਕ ਆਊਟ ਹੋ ਜਾਂਦਾ ਹੈ, ਇਸ ਕਰਕੇ ਨਾਲ ਦੀ ਨਾਲ ਪੇਮੈਂਟ ਕਰ ਲਿਆ ਕਰੋ, ਹੋਲਡ ਤੇ ਨਾ ਰਖਵਾਇਆ ਕਰੋ, ਹੋਲਡ ਤੇ ਰੱਖਿਆ ਵੀ ਨਹੀਂ ਜਾਏਗਾ। ਲਓ ਜੀ, ਵੀ ਬਹੁਤ ਸੋਹਣਾ ਜੈਪੁਰੀ ਬਾਂਦਨੀ ਪ੍ਰਿੰਟ। ਤੇ ਅਗਲਾ ਆ ਗਿਆ ਜੀ ਇਹ ਵਾਲਾ, ਠੀਕ ਹੈ, ਇਹ ਪ੍ਰਿੰਟ ਆ ਗਿਆ। ਓਕੇ ਜੀ, ਤੇ ਨੈਕਸਟ ਪ੍ਰਿੰਟ ਤੁਹਾਨੂੰ ਦਿਖਾ ਦਿੰਨੇ ਆ। ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ ਤਿੰਨ ਕਲਰ, ਤਿੰਨ ਕਲਰ ਮਿਲ ਜਾਣਗੇ, ਤਿੰਨ ਨਹੀਂ ਚਾਰ ਕਲਰ ਮਿਲ ਜਾਣਗੇ। ਹੈਲੋ, ਪਿੰਕ ਕਲਰ ਆ ਗਿਆ, ਫਲਾਵਰ ਪ੍ਰਿੰਟ ਆ ਗਿਆ, ਛੋਟਾ ਛੋਟੀ ਬੂਟੀ ਵਾਲਾ ਸੂਟ। ਬੂਟੀ ਵਾਲੇ ਸੂਟ ਹਮੇਸ਼ਾ ਡਿਮਾਂਡ 'ਚ ਰਹਿੰਦੇ ਇਸ ਤਰ੍ਹਾਂ ਦੇ। ਲਓ ਜੀ, ਪ੍ਰਾਈਸ ਸੇਮ ਰਹੇਗਾ ਸਾਰੇ ਸੂਟਾਂ ਦਾ, ਅੱਜ ਦਾ ਪੰਜ ਸੌ ਰੁਪਇਆ ਪ੍ਰਾਈਸ ਰਹੇਗਾ, ਸ਼ਿਪਿੰਗ ਐਡ ਹੋਏਗੀ, ਐਕਸਟਰਾ ਨਹੀਂ ਦੇਣੀ ਪਏਗੀ। ਰੈੱਡ ਕਲਰ ਗਾਜਰੀ, ਔਰੰਜ ਬਾਬਾ ਕਲਰ, ਠੀਕ ਹੈ ਜੀ, ਔਰੰਜ ਬਾਬਾ ਕਲਰ। ਹਲੋ, ਲਓ ਜੀ, ਮੈਂ ਦੂਰ ਤੋਂ ਜ਼ਿਆਦਾ ਤਾਂ ਨਹੀਂ ਦਿਖਾਉਂਦੀ ਕਿਉਂਕਿ ਮੈਨੂੰ ਹੁੰਦਾ ਤੁਹਾਨੂੰ ਪ੍ਰਿੰਟ ਵਧੀਆ ਦਿਖ ਜਾਏ, ਸੂਟ ਦਾ ਕਲਰ ਵਧੀਆ ਦਿਖ ਜਾਏ, ਨਹੀਂ ਤੇ ਮੈਂ ਇੱਥੋਂ ਵੀ ਵੀਡੀਓ ਬਣਾ ਸਕਦੀ ਹਾਂ, ਬਟ ਮੈਂ ਇੱਥੋਂ ਹੀ ਬਣਾਉਂਦੀ ਹਾਂ। ਓਕੇ, ਲਓ ਜੀ, ਫਰੋਜ਼ੀ ਕਲਰ ਆ ਗਿਆ, ਪ੍ਰਿੰਟ ਉਹੀ ਫਲਾਵਰ ਆ ਗਿਆ ਸੇਮ ਮੇਰੇ ਸੂਟ ਨਾਲ ਦਾ। ਲਓ ਜੀ, ਨੈਕਸਟ ਡਿਜ਼ਾਈਨ ਆ ਗਿਆ ਇਹ ਵਾਲਾ। ਇਹ ਡਿਜ਼ਾਈਨ ਵੀ ਨਾ ਬਹੁਤ ਵਾਇਰਲ ਜਿਹਾ ਹੈ ਇਸ ਵਾਰ, ਲਾਈਨਿੰਗ ਵਾਲਾ, ਸੈਲਫ ਲਾਈਨਿੰਗ ਆਏਗੀ, ਜਿਸ ਤਰ੍ਹਾਂ ਕੋਟਰਾਈ ਟਾਈਪ ਹੁੰਦਾ ਨਾ, ਇਵੇਂ ਦਾ ਆਏਗਾ, ਠੀਕ ਹੈ। ਇਹ ਵੀ ਡਿਜ਼ਾਈਨ ਬਹੁਤ ਸੋਹਣਾ ਵਿਕ ਰਿਹਾ ਹੈ। ਲਓ ਜੀ, ਵੱਡਾ ਪ੍ਰਿੰਟ ਆਏਗਾ, ਕੋਈ ਵੀ ਦੁਪੱਟਾ ਤੁਸੀਂ ਇਹਦੇ ਨਾਲ ਮੈਚ ਕਰ ਸਕਦੇ, ਜਿਸ ਤਰ੍ਹਾਂ ਘਰ ਦੁਪੱਟਾ ਪਿਆ ਹੋਵੇ ਉਹ ਵੀ। ਇਹਦੇ ਵਿੱਚ ਕਿੰਨੇ ਕਲਰ ਨੇ ਹਨਾ, ਮਲਟੀ ਕਲਰ ਸੂਟ ਹੈ, ਤੁਹਾਡਾ ਦੁਪੱਟਾ ਨਾਲ ਚੱਲ ਜਾਏਗਾ, ਠੀਕ ਹੈ ਜੀ। ਤੇ ਇਹਦੇ ਵਿੱਚ ਆ ਗਿਆ ਅਗਲਾ ਡਿਜ਼ਾਈਨ ਇਹ ਵਾਲਾ। ਓਕੇ ਜੀ, ਬਲੂ ਕਲਰ ਸੈਲਫ ਲਾਈਨਿੰਗ, ਨੇਵੀ ਬਲੂ ਕਲਰ ਆਏਗਾ, ਯੈਲੋ ਕਲਰ ਆਏਗਾ, ਫਰੋਜ਼ੀ ਕਲਰ ਆਏਗਾ, ਬਹੁਤ ਸਾਰੇ ਕਲਰ ਮਿਕਸਚਰ ਨੇ। ਲਓ ਜੀ, ਅਗਲਾ ਕਲਰ ਆ ਗਿਆ ਇਹ ਵਾਲਾ ਵਾਈਨ ਪਿੰਕ, ਪਰਪਲ, ਪਰਪਲ ਨਹੀਂ ਹੈ, ਯੈਲੋ। ਠੀਕ ਹੈ ਜੀ। ਤੇ ਅਗਲਾ ਆ ਗਿਆ ਜੀ ਕਾਫੀ ਕਲਰ। ਹੈਲੋ ਜੀ, ਕਾਫੀ ਕਲਰ ਬਹੁਤ ਪਿਆਰਾ ਜਿਹਾ ਕਲਰ ਆ, ਕਾਫੀ ਕਲਰ। ਪ੍ਰਿੰਟ ਬੜੇ ਸ਼ਾਨਦਾਰ ਨੇ। ਨੈਕਸਟ ਆ ਗਿਆ ਜੀ ਬਲੈਕ। ਬਲੈਕ ਤੋਂ ਬਿਨਾਂ ਤੇ ਕੋਈ ਵੀ ਕਲਰ ਚਾਰਟ ਨਹੀਂ ਆਉਂਦਾ, ਬਲੈਕ ਹਰ ਕਲਰ ਚਾਰਟ 'ਚ ਆਏਗਾ ਹੀ ਆਏਗਾ। ਲਓ ਜੀ, ਨੈਕਸਟ ਆ ਗਿਆ ਜੀ ਇਹ ਵਾਲਾ। ਇਹ ਮੈਂ ਪਹਿਲਾਂ ਵੀ ਲਿਆਂਦਾ ਸੀ ਔਰ ਮੇਰਾ ਬੜਾ ਵਧੀਆ ਸੇਲ ਹੋ ਗਿਆ, ਫਟਾਫਟ ਸਾਰਿਆਂ ਨੇ ਬੜਾ ਪਸੰਦ ਕੀਤਾ ਸੀ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਚਾਰ ਕਲਰ ਮਿਲ ਜਾਣਗੇ। ਇਹ ਆ ਗਿਆ ਰੈੱਡ ਬਲੈਕ, ਇਹ ਆ ਗਿਆ ਵਾਈਨ ਪਿੰਕ। ਠੀਕ ਹੈ, ਡਿਜ਼ਾਈਨਿੰਗ ਅਲੱਗ-ਅਲੱਗ ਆਊਗੀ, ਕਲਰ ਉਹੀ ਸੇਮ ਜੇ ਆ ਜਾਂਦੇ ਆ, ਪ੍ਰਿੰਟ ਅਲੱਗ ਆ ਜਾਂਦੇ ਆ। ਯੈਲੋ ਐਂਡ ਕਾਫੀ, ਗ੍ਰੀਨ ਤੇ ਬਲੈਕ। ਠੀਕ ਹੈ ਜੀ। ਤੇ ਇੱਕ ਇਹ ਡਿਜ਼ਾਈਨ ਬਹੁਤ ਪਿਆਰਾ ਸੀਗਾ। ਹਲੋ, ਠੀਕ ਹੈ, ਪ੍ਰਾਈਸ ਸੇਮ ਰਹੇਗਾ ਪੰਜ ਸੌ ਰੁਪਇਆ, ਕੱਟ ਆਏਗੀ ਪੰਜ ਪੰਜ ਮੀਟਰ ਦੀ। ਇਹਨਾਂ ਦੇ ਵਿੱਚ ਇੱਕੋ ਇੱਕ ਸੂਟ ਅਵੇਲੇਬਲ ਆ, ਇਹ ਵਾਲੇ ਸੂਟਾਂ 'ਚ ਸਟਾਕ ਥੋੜਾ ਹੀ ਹੈ। ਲਓ ਜੀ, ਵਾਈਨ ਕਲਰ, ਫਿਰ ਆ ਗਿਆ ਅਗਲਾ ਆਪਣਾ ਫਿਰੋਜ਼ੀ ਕਲਰ। ਓਕੇ ਜੀ, ਨੈਕਸਟ ਆ ਗਿਆ ਜੀ ਯੈਲੋ ਕਲਰ। ਲਓ ਜੀ, ਨੈਕਸਟ ਆ ਗਿਆ ਜੀ ਬਲੈਕ ਕਲਰ। ਠੀਕ ਹੈ, ਸਾਰੇ ਕਲਰ ਬਹੁਤ ਸੋਹਣੇ, ਡਿਜ਼ਾਈਨ ਬਹੁਤ ਪਿਆਰਾ, ਇਹ ਐਸੇ ਤਰ੍ਹਾਂ ਹੀ ਬਣੇਗਾ, ਇਦਾਂ ਹੀ। ਠੀਕ ਹੈ, ਇਸ ਤਰ੍ਹਾਂ। ਓਕੇ ਜੀ, ਲਓ ਜੀ, ਤੇ ਅਗਲਾ ਪ੍ਰਿੰਟ ਆ ਗਿਆ ਜੀ ਇਹ ਵਾਲਾ ਨਿੱਕੀ ਨਿੱਕੀ ਬੂਟੀ ਵਾਲਾ, ਫਰੋਜ਼ੀ ਬੂਟੀ, ਯੈਲੋ ਬੂਟੀ ਹਾਈਲਾਈਟ ਆ। ਤੇ ਨੈਕਸਟ ਆ ਗਿਆ ਜੀ ਮੋਰ ਪੰਖੀਆ, ਨਿੱਕੀ ਨਿੱਕੀ ਬੂਟੀ ਵਾਲਾ। ਫੇਰ ਆ ਗਿਆ ਜੀ ਮੂੰਗੀਆ ਗ੍ਰੀਨ। ਹਲੋ, ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਇੱਕ ਦੋ ਹੋਰ, ਇੱਕ ਦੋ ਨਹੀਂ, ਪੂਰਾ ਕਲਰ ਚਾਰਟ ਹੀ ਆ। ਲਓ ਜੀ, ਨੇਵੀ ਬਲੂ ਕਲਰ ਸੂਟ ਇੱਕੋ ਇੱਕ ਆ। Hello, navy blue colour, coffee colour. ਠੀਕ ਹੈ, ਲਓ ਜੀ, ਕਾਫੀ ਕਲਰ ਦਾ ਸੂਟ ਆ ਗਿਆ। ਪ੍ਰਿੰਟ ਚੈੱਕ ਕਰ ਲਓ। ਓਕੇ, ਪ੍ਰਿੰਟ ਸਾਰੇ ਹੀ ਬਹੁਤ ਖੂਬਸੂਰਤ ਨੇ, ਪਿਆਰੇ ਨੇ। ਔਰ black colour, red black. Okay ਜੀ, ਤੇ ਇਹ ਵਾਲੇ ਜਿਹੜਾ ਮੈਂ ਡਿਜ਼ਾਈਨ ਪਹਿਲਾਂ ਦਿਖਾਇਆ ਸੀ, ਉਹਦੇ ਵਿੱਚ ਇੱਕ ਪਿੰਕ ਕਲਰ ਆਊਗਾ, ਠੀਕ ਹੈ। ਇੱਕੋ ਇੱਕ ਸੂਟ ਅਵੇਲੇਬਲ ਆ ਇਹ ਵਾਲਾ। ਜਿਹੜੇ ਮੈਂ ਪਹਿਲਾਂ ਦਿਖਾਏ ਸੀ ਸੂਟ, ਉਹ ਤੁਹਾਨੂੰ ਸਾਰੇ ਡਬਲ ਡਬਲ ਮਿਲ ਜਾਣਗੇ। ਇਹ ਵਾਲੇ ਜਿਹੜੇ ਆ ਸਿੰਗਲ ਸਿੰਗਲ ਆ। ਫਰੋਜ਼ੀ ਕਲਰ, ਪ੍ਰਿੰਟ ਬੜਾ ਸ਼ਾਨਦਾਰ ਹੈ ਵੀ। ਕਲਰ ਆ ਗਿਆ ਫਰੋਜ਼ੀ। ਤੇ ਇਹਦਾ ਇੱਕ ਮਿਲ ਜੂਗਾ ਤੁਹਾਨੂੰ ਰੈੱਡ ਕਲਰ ਮਿਲ ਜੂਗਾ, ਗ੍ਰੇ ਐਂਡ ਰੈੱਡ ਇਸ ਤਰ੍ਹਾਂ, ਠੀਕ ਹੈ ਜੀ। ਲਓ ਜੀ, ਦੋ ਕਲਰ ਇਹਦੇ ਵਿੱਚ ਮਿਲ ਜਾਣਗੇ ਤੁਹਾਨੂੰ ਡਾਟਸ ਵਾਲੇ ਡਿਜ਼ਾਈਨ 'ਚ। ਇੱਕ ਮਿਲ ਜੇਗਾ ਇਹ ਵਾਲਾ, ਠੀਕ ਹੈ ਜੀ, ਇਹ ਵਾਲਾ ਡਿਜ਼ਾਈਨ ਮਿਲ ਜਾਏਗਾ। ਇੱਕ ਮਿਲ ਜਾਏਗਾ ਤੁਹਾਨੂੰ ਇਹ ਵਾਲਾ ਡਿਜ਼ਾਈਨ ਮਸਟਰਡ ਯੈਲੋ। ਇੱਕ ਮਿਲ ਜਾਏਗਾ ਮੋਰ ਪੰਖੀ ਇਹਦੇ ਵਿੱਚ ਇਹ ਵਾਲਾ ਡਿਜ਼ਾਈਨ, ਇਹ ਵੀ ਬਹੁਤ ਪਿਆਰਾ ਹੈ। ਇਹ ਵਾਲਾ ਇਹਦੇ ਵਿੱਚ ਸਾਰੇ ਪੀਸ ਆਪਣੇ ਸੋਲਡ ਆਊਟ ਹੋ ਚੁੱਕੇ ਨੇ, ਸਿੰਗਲ ਪੀਸ ਅਵੇਲੇਬਲ। ਨੈਕਸਟ ਆ ਗਿਆ ਜੀ ਪਿੰਕ ਕਲਰ। ਇਹਦੇ ਵੀ ਸਾਰੇ ਪੀਸ ਆਪਣੇ ਸੋਲਡ ਆਊਟ ਹੋ ਚੁੱਕੇ ਨੇ। ਪਿੰਕ ਐਂਡ ਯੈਲੋ ਕਲਰ, ਦੋ ਕਲਰ ਅਵੇਲੇਬਲ। ਨਹੀਂ ਜੀ, ਇਹਦੇ ਵਿੱਚ ਰੈੱਡ ਵੀ ਹੈਗਾ, ਸੌਰੀ ਸੌਰੀ ਸੌਰੀ, ਰੈੱਡ ਵੀ ਹੈਗਾ ਦੂਸਰੇ ਵਾਲੇ 'ਚ ਜਿਹੜਾ ਮੈਂ ਪਹਿਲਾਂ ਦਿਖਾਇਆ ਸੀ ਇਹ ਵਾਲਾ। ਲਓ ਜੀ, ਰੈੱਡ ਕਲਰ ਅਵੇਲੇਬਲ ਆ, ਆਪਾਂ ਨੂੰ ਪਤਾ ਹੀ ਨਹੀਂ ਸੀ। ਰੈੱਡ ਕਲਰ ਵੀ ਅਵੇਲੇਬਲ ਆ, ਠੀਕ ਹੈ। ਤੇ ਹੈਲੋ ਜੀ, ਯੈਲੋ ਕਲਰ, ਇਹ ਵਾਲਾ ਪ੍ਰਿੰਟ। ਇਹਦੇ ਨਾਲ ਦੇ ਆਪਾਂ ਨਾ ਪਿਓਰ ਦੁਪੱਟੇ ਦੇ ਵੀ ਸੇਲ ਕੀਤੇ ਸੀ। ਤੇ ਇੱਕ ਆ ਗਿਆ ਆਪਣੇ ਕੋਲ ਇਹ ਵਾਲਾ ਲਾਸਟ ਲਾਸਟ ਸੂਟ ਆ ਗਿਆ ਆਪਣਾ ਯੈਲੋ ਕਲਰ ਦਾ ਬਾਂਦਨੀ ਪ੍ਰਿੰਟ ਦਾ, ਠੀਕ ਹੈ ਜੀ। ਇਹ ਸੀਗੇ ਆਪਣੇ ਕੈਮਰਿਕ ਕਾਟਨ ਦੇ ਸੂਟ, ਠੀਕ ਹੈ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਏ ਹੋਣਗੇ। ਅਗਰ ਤੁਹਾਨੂੰ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਜੋ ਵੀ ਸਾਡੇ ਚੈਨਲ ਤੇ ਨਵਾਂ ਹੈ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੇ ਔਰ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਡੇ ਕਮੈਂਟ ਬਹੁਤ ਘੱਟ ਮਿਲਦੇ ਨੇ। ਅਗਲਾ ਗਿਫਟ ਆਪਾਂ ਕਮੈਂਟ ਵਾਲਿਆਂ ਦਾ ਹੀ ਕੱਢਣਾ, ਇਸ ਕਰਕੇ ਕਮੈਂਟ ਟਾਈਪ ਕਰਨੇ ਸਿੱਖ ਲਓ। ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਗਿਫਟ ਤੁਹਾਨੂੰ ਜ਼ਰੂਰ ਮਿਲੇਗਾ। Thank you, ਧੰਨਵਾਦ।